ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਰੋਕਣਾ ਜ਼ਰੂਰੀ ਹੈ। ਆਰਤੀ ਰਾਜਪੂਤ। ਅੱਜ ਵੀ ਭਾਰਤ ਵਿੱਚ ਲੋਕ ਆਪਣੇ ਹੱਕਾਂ ਲਈ ਲੜ ਰਹੇ ਹਨ। ਕੰਵਰ ਵਿਜੇ ਪ੍ਰਤਾਪ ਸਿੰਘ। ਅੰਮ੍ਰਿਤਸਰ ਦੇ ਹੋਟਲ ਰਾਇਲ ਕੈਸਟਲ ਅਲਬਰਟ ਰੋਡ ਵਿਖੇ ਭਾਰਤ ਦੇ ਮਨੁੱਖੀ ਅਧਿਕਾਰਾਂ ਦੀ ਕੌਮੀ ਮੀਟਿੰਗ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੰਵਰ ਵਿਜੇ ਪ੍ਰਤਾਪ ਜੀ ਨੇ ਸ਼ਿਰਕਤ ਕੀਤੀ। ਰਾਜਪੂਤ ਨੇ ਸਮੁੱਚੀ ਟੀਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤੀ ਮਨੁੱਖੀ ਅਧਿਕਾਰ ਕੌਂਸਲ ISI ਦੇ ਨਾਲ-ਨਾਲ ਇਸ ਮੁੱਦੇ ਤੇ ਲੋਕਾਂ ਨੂੰ ਮਨੁੱਖੀ ਅਧਿਕਾਰਾਂ ਅਤੇ ਅਪਰਾਧ ਵਿਰੋਧੀ ਵੀ ਦੱਸ ਰਹੀ ਹੈ। ਇਸ ਮੌਕੇ ਪ੍ਰਧਾਨ ਰੂਪੇਸ਼ ਡੋਨਰ ਜੀ ਨੇ ਕਿਹਾ ਕਿ ਦਿਨ ਪ੍ਰਤੀ ਦਿਨ ਗੁੰਡਾਗਰਦੀ ਵਧਦੀ ਜਾ ਰਹੀ ਹੈ ਅਤੇ ਇਸ ਨੂੰ ਰੋਕਣ ਲਈ ਐਡਵੋਕੇਟ ਗੁਰਜੀਤ ਕੁੱਕ, ਕੌਮੀ ਜਨਰਲ ਸਕੱਤਰ OBC cell Punjab Anil ਸੀਮਾ ਜੀ ਨੇ ਪ੍ਰੋਗਰਾਮ ਵਿੱਚ ਮੌਜੂਦਾ ਕੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਲੋਕਾਂ ਨੂੰ ਜਾਤ ਪਾਤ ਨੂੰ ਰੋਕਣ ਲਈ ਪ੍ਰੇਰਿਤ ਕੀਤਾ ਅਤੇ ਕਿਹਾ ਕਿ ਅੱਜ ਦਾ ਸਮਾਂ ਹੈ ਜਿੱਥੇ ਅਸੀਂ ਅੱਜ ਵੀ ਉਸ ਬੁਰਾਈ ਨੂੰ ਦੂਰ ਕਰਨਾ ਹੈ। ਆਪਣੀ ਤਾਕਤ ਲਈ ਲੜ ਰਹੇ ਹਨ। ਅਦਾਲਤ ਵਿੱਚ ਲੋਕਾਂ ਨੂੰ ਸਾਲਬੱਧੀ ਇਨਸਾਫ ਨਹੀਂ ਮਿਲਦਾ, ਇਸ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਲੜਾਈ ਲੜਨੀ ਪਵੇਗੀ। ਤਾਂ ਜੋ ਅੰਤ ਵਿੱਚ ਵਕੀਲ ਸ਼ਿਵਾਨੀ ਆਰਤੀ ਕਪੂਰ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।